ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਵੀ, ਅੱਜ ਤੁਹਾਨੂੰ ਦਿਖਾਈਏ ਹੁਣ ਮਾਹੌਲ। ਗੱਡੀਆਂ ਤੁਸੀਂ ਦੇਖ ਸਕਦੇ ਆ ਵੀ ਤਿੰਨ ਚਾਰ ਖੜੀਆਂ ਹੈਂ। ਤੁਸੀਂ ਸਾਰੇ ਜਾਣਦੇ ਵੀ ਆ ਵੀ ਭਾਈ ਕਿਹਦੀ ਕਿਹਦੀ ਗੱਡੀ ਆ। ਉਹ ਤਾਂ ਹੈਗੀ ਮਾਲਾਂ ਵਾਲੀ ਫੈਮਿਲੀ ਦੀ ਗੱਡੀ, ਆਹ ਹੈਗੀ ਛੋਟੀ ਭੈਣ ਦੀ ਗੱਡੀ, ਹਨਾ, ਰੱਜੀ ਦੀਦੀ ਦੀ। ਤੇ ਨਿੱਕਾ ਦੀਦੀ ਨੂੰ ਜਾ ਕੇ ਮੈਂ ਆਪੇ ਲੈ ਕੇ ਆਇਆ, ਜਿਹੜੀ ਸਾਡੀ ਗਬਲੀ ਭੈਣ ਆ। ਤੇ ਜਿਹੜੀ ਸਾਡੀ ਭਾਈ ਬੜੀ ਭੈਣ ਆ, ਉਹਨੂੰ ਪੈ ਗਿਆ ਜੀ ਕੋਈ ਕੰਮ, ਉਹ ਆ ਨਹੀਂ ਸਕਦੀ। ਉਹਨਾਂ ਦਾ ਕੋਈ ਪਤਾ ਨਹੀਂ ਕਿਤੇ ਉਹਨਾਂ ਨੇ ਭੋਗ ਤੇ ਜਾਣਾ ਏ, ਮੈਨੂੰ ਲੱਗਦਾ ਸ਼ਾਇਦ, ਬਾਕੀ ਮੈਨੂੰ ਪੱਕਾ ਨਹੀਂ ਪਤਾ, ਪਰ ਜਾਣਾ ਜ਼ਰੂਰ ਆ ਕਿਤੇ ਉਹਨਾਂ ਨੇ। ਤੇ ਅੱਜ ਹੁਣ ਚੱਲੇ ਆ ਜੀ ਤੀਆਂ ਦਾ ਫੰਕਸ਼ਨ ਮਨਾਉਣ, ਹਨਾ। ਇਹਨਾਂ ਨੇ ਭਾਈ ਕਹਿੰਦੇ ਤੀਆਂ ਦਾ ਫੰਕਸ਼ਨ ਮਨਾਉਣਾ ਹੀ ਮਨਾਉਣਾ। ਪਹਿਲਾਂ ਕੈਂਸਲ ਹੋ ਗਿਆ ਤਾਂ ਸਾਡੇ ਪਿੰਡ ਕੋਈ ਕਿਸੇ ਕਾਰਨ ਕਰਕੇ ਅਸੀਂ ਕੈਂਸਲ ਕਰਤਾ ਤਾ ਪ੍ਰੋਗਰਾਮ। ਤੇ ਫਿਰ ਹੁਣ ਦੁਬਾਰਾ ਇਹ ਕਹਿੰਦੇ ਵੀ ਹੁਣ ਮਨਾਉਣਾ ਏ, ਜਾਣਾ ਆਪਾਂ ਭਾਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਚੱਲਦੇ ਆਂ ਭਾਈ। ਜੇ ਹੁਣ ਸਲਾਹ ਇਹਨਾਂ ਨੇ, ਤੁਹਾਨੂੰ ਪਤਾ ਜਿੱਥੇ ਹੁਣ ਨਾਰੀ ਸ਼ਕਤੀ ਜਿੰਦਾਬਾਦ ਕਹਿ ਦਿੰਦੀ ਜਿੱਦਾਂ ਜੈਸਮੀਨ, ਹਨਾ। ਇਹਨਾਂ ਨੇ ਸਲਾਹ ਕਰ ਲਈ ਭਾਈ ਭੈਣਾਂ ਨੇ ਸਾਰੀਆਂ ਨੇ, ਜੈਸਮੀਨ ਨੇ, ਭਾਬੀ ਰਾਂ ਨੇ ਤੇ ਦੋ ਤਿੰਨ ਸਾਡੇ ਹੋਰ ਪਰਿਵਾਰ ਚੋਂ ਆ ਮੈਂਬਰ, ਹਨਾ। ਸਾਰੇ ਜਣਿਆਂ ਨੇ ਇਕੱਠੇ ਹੋ ਕੇ ਸਲਾਹ ਕਰ ਲਈ ਭਾਈ ਵੀ ਮਨਾਉਣਾ ਤਿਉਹਾਰ, ਹਨਾ। ਤੇ ਮੈਂ ਕਿਹਾ ਭਾਈ ਮਨਾ ਲਓ ਫਿਰ, ਆਪਾਂ ਕੋਈ ਕਰ ਨਹੀਂ ਸਕਦੇ ਜਿੱਥੇ ਹੁਣ ਇਹਨਾਂ ਦਾ ਏਕਾ ਹੋ ਗਿਆ। ਤਾਂ ਕਰਕੇ ਹੁਣ ਤਿਆਰੀ ਚੱਲ ਰਹੀ ਹੈ ਜੀ ਉੱਥੇ ਜਾਣ ਦੀ। ਇੱਕ ਅਸੀਂ ਹੋਟਲ ਬੁੱਕ ਕੀਤਾ ਏ, ਹਾਲ, ਤੁਸੀਂ ਦੇਖਿਆ ਹੋਣਾ ਜਿੱਥੇ ਮੇਰਾ ਬਰਥਡੇ ਮਨਾਇਆ ਸੀਗਾ ਜੀ, ਉੱਥੇ ਜਾਣਾ ਅਸੀਂ ਅੱਜ ਢਾਬੇ ਤੇ। ਤੇ ਉੱਥੇ ਹੁਣ ਚੱਲਦੇ ਸਾਰੇ ਜਾਣੇ ਇਕੱਠੇ ਹੋ ਕੇ ਅੰਦਰ ਪਹਿਲਾਂ ਦੇਖੀਏ, ਰੌਣਕਾਂ ਲੱਗੀਆਂ ਵੀਆਂ ਪੂਰੀਆਂ ਐਨ, ਜਿੱਦਾਂ ਰੱਖੜੀਆਂ ਵਾਲੇ ਦਿਨ ਲੱਗੀਆਂ ਹੋਈਆਂ ਤੀਆਂ, ਸਾਰੇ ਜਾਣੇ ਆਏ ਹੋਏ ਆ। ਤੇ ਇੱਧਰ ਪਹਿਲਾਂ ਤਾਂ ਤੁਸੀਂ, ਚੱਲ ਠਹਿਰ ਕੇ ਮਿਲਾਉਂਦਾ ਤੁਹਾਨੂੰ, 1 ਮਿੰਟ ਦਿਓ। ਲਓ ਜੀ, ਮਿਲੋ ਇੱਧਰ ਭਾਈ ਰਿਸ਼ਤੇਦਾਰਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਟੌਰ ਮਾਸੀ ਜੀ ਦੀ ਵੀ ਭਾਈ ਪੂਰੀ।
ਇੰਨੀ ਕਿੰਨੀ ਕੁ ਟੌਰ ਆ ਗਈ।
ਦੀਦੀ ਨੇ ਲਹਿੰਗਾ ਪਾਇਆ ਵਾ ਮੇਰੀ ਨੇ।
ਹਾਂ, ਬੱਲੇ, ਅੱਜ ਟੌਰ ਭਾਈ ਦੀਦੀ ਦੀ ਵੀ ਪੂਰੀ ਆ, ਹੈਂ। ਦੀਦੀ ਦੀਆਂ ਤੀਆਂ ਦਾ ਵੈਸੇ ਅਸੀਂ ਉੱਥੇ ਮਨਾਈਆਂ ਵੀ ਦੇਖ ਲਈਆਂ ਦੀਆਂ, ਸਟੇਟਸ ਜੇ ਪਾਏ ਹੋਏ ਤੇ ਦੀਦੀ ਨੇ।
ਪਿੰਡ ਸਾਡੇ ਮਨਾਉਂਦੇ ਹਰ ਸਾਲ।
ਹਾਂ, ਨਹੀਂ ਮਨਾਉਣੀਆਂ ਤਾਂ ਦੀਦੀ ਆਪਾਂ ਵੀ ਤੀਆਂ, ਪਰ ਕਿਸੇ ਕਾਰਨ ਕਰਕੇ ਫਿਰ ਰਹਿ ਗਏ।
ਮਜਬੂਰੀ ਹੋ ਗਈ ਸੀ।
ਹਾਂ ਭਾਈ, ਸ਼ੁਭ ਦੀ ਵੀ ਟੌਰ ਆ ਪੂਰੀ ਅੱਜ ਤਾਂ।
ਲੈ, ਹਲੇ ਪਾਉਣੀ ਆ, ਅਗਲੀ ਨੇ ਸੂਟ ਪਾਉਣਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੂਟ ਪਾਉਣਾ ਅਗਲੀ ਨੇ।
ਅੱਛਾ, ਵਾਹ ਵੀ ਵਾਹ,
ਜੁੱਤੀ ਪਾਉਣੀ ਆ, ਫਿਰ ਚੂੜੀਆਂ ਦੇਖੋ ਕਿੰਨੀਆਂ ਸੋਹਣੀਆਂ ਐ।
ਸੂਟ ਚ ਬਣਨੀ ਟੌਰ ਤਾਂ।
ਚੂੜੀਆਂ।
ਸੂਟ ਇਹ ਮੈਂ ਕਹਿੰਦਾ ਘੱਟੇ ਪਾਉਂਦੀ ਹਨਾ।
ਬਹੁਤ, ਫਰਾਕ ਵੀ ਨਹੀਂ ਪਾਉਂਦੀ।
ਹਾਂ।
ਫਰਾਕ ਵੀ ਨਹੀਂ ਪਾਉਂਦੀ।
ਜ਼ਿਆਦਾ ਪੈਂਟਾਂ ਸ਼ਰਟਾਂ ਹੀ ਪਾਉਂਦੀ।
ਬਸ ਹਾਂ। ਮੈਂ ਕਹਿ ਨਹੀਂ ਦਿੰਦੀ, ਮੈਂ ਕਿਹਾ ਮੈਂ ਜੀਜੂ ਨੂੰ ਕਹੂੰਗੀ, ਤੈਨੂੰ ਪੈਂਟ ਲਿਆ ਦੂੰਗਾ। ਨਾ, ਨਹੀਂ, ਮੈਂ ਕਿਹਾ ਜੀਜੂ ਨੂੰ ਕਹੂੰਗੀ ਫਰਾਕ ਲੈਣੀ। ਹਾਂ ਹਾਂ, ਪਾ ਲਓ, ਪਾ ਲਓ।
ਲੈ ਲੈ, ਪੂਰੀ ਟੌਰ ਆ।
ਪਾ ਲਾ। ਸੋਹਣੇ ਲੱਗਦੇ, ਇਹਦੇ ਨਾਲ ਮੈਚਿੰਗ ਆ ਜਿਹੜਾ ਗਲ ਚ ਪਾਇਆ ਵਾ ਤੁਸੀਂ। ਸੁਣੋ ਤਾਂ ਸਹੀ, ਮੈਂ ਕਿਹਾ ਮੈਂ ਜੀਜੂ ਨੂੰ ਕਹੂੰਗੀ ਵੀ ਸ਼ੁਭ ਨੂੰ ਫਰਾਕ ਲੈ, ਪੈਂਟ ਲੈਣੀ ਆ ਮੈਂ ਪੈਂਟ। ਮੈਂ ਕਿਹਾ ਜੀਜੂ ਕੋਲ ਪੈਸੇ ਨਹੀਂ ਹੈਗੇ, ਮੈਂ ਦੇ ਦੂੰਗੀ ਪੈਸੇ।
ਅੱਛਾ।
ਹੁਣ ਤੈਨੂੰ ਪੈਂਟ ਲੈ, ਜੀਜੂ ਨੇ ਫਰਾਕ ਲੈ ਕੇ ਆਉਣੀ ਆ। ਕਿਆ ਲੈਣਾ ਤੈਨੂੰ? ਪੈਂਟ।
ਪੈਂਟ।
ਇਹ ਪੈਂਟ ਲੈਣੀ ਆ ਦੇਖ।
ਪਹਿਲਾਂ ਪੈਂਟ ਕਹਿਣਾ ਤਾਂ ਸਿੱਖ ਲਾ।
ਉਹਨੂੰ ਤਾਂ ਦੂਸਰੇ ਨੂੰ।
ਹੈ ਸ਼ੁਭ? ਅੱਜ ਕਾ ਪਿਆ, ਉਹ ਦੇਖੋ ਘੁੰਮ ਗਿਆ ਇਹ ਲੈ।
ਗੋਲ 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 ਜਾਂਦਾ।
ਗੋਲੀ ਗੋਲੀ ਗੋਲੀ।
ਜਦੇ ਗਲੋਟਣੀ ਖਾ ਜਾਂਦਾ। ਮਿਲੋ ਭਾਈ ਇੱਧਰ ਸਾਡੀ ਭੈਣ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਟਾਵਰ ਤਾਂ ਭਾਈ ਆ ਭੈਣ ਦੀ ਵੀ ਪੂਰੀ ਆ ਹੈਂ। ਬਾਕੀ ਗੱਲਾਂ ਤੁਸੀਂ ਸਾਰੇ ਛੱਡੋ, ਪਹਿਲਾਂ ਤੁਸੀਂ ਆਹ ਬੰਦੇ ਨੂੰ ਮਿਲੋ ਭਾਈ। ਆਹ ਦੇਖੋ ਟੌਰ ਕੁੜੀ ਦੀ ਹੈ, ਕਿਆ ਬਾਤ ਹੈ। ਆਹ ਪਤਾ ਲੱਗਦਾ ਵੀ ਅੱਜ ਭਾਈ ਤੀਆਂ ਦਾ ਤਿਉਹਾਰ ਮਨਾਉਣ ਚੱਲੀ ਆ ਕੁੜੀ। ਹੈ, ਸਤਿ ਸ੍ਰੀ ਅਕਾਲ ਤਾਂ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂ।
ਅੱਜ ਮੈਂ ਤੀਆਂ ਮਨਾਉਣ ਚੱਲੀ।
ਤੀਆਂ ਮਨਾਉਣ ਚੱਲੀ। ਇੱਕ ਇਹ ਸਤਿ ਸ੍ਰੀ ਅਕਾਲ ਬੁਲਾਉਂਦੀ ਹੁੰਦੀ ਮਾਸੀ ਜੀ ਮੈਨੂੰ ਸਪੈਸ਼ਲ ਆ ਕੇ, ਜਿੱਕਣਾ ਮੈਨੂੰ ਬੁਲਾਏ ਕਰਦੀ ਸਤਿ ਸ੍ਰੀ ਅਕਾਲ, ਉਹ ਕਹੀਂ ਕਿਆ ਕਹਿੰਦੀ ਹੁੰਦੀ ਆ?
ਕਿੱਦਾਂ ਬਲੌਗਰ?
ਕਿੱਦਾਂ?
ਮਾਮਾ ਓਏ ਬਲੌਗਰ ਆ।
ਨਹੀਂ, ਇਹ ਬਲੌਗਰ ਵੀ ਨਹੀਂ ਕਦੀ ਬਲੌਕੜੇ ਦੱਸਦੀ।
ਬਲੌਕੜੇ ਦੱਸਦੀ ਕਿੱਦਾਂ ਬੁਲਾ।
ਕੋਈ ਨਾ, ਤੁਸੀਂ ਗੱਲ ਸਮਝੋ ਵੀ ਕਹਿੰਦੀ ਕੀ ਹੈ।
ਮੈਂ ਇਹਨੂੰ ਕਿਤੇ ਵੀ ਮਿਲ ਗਿਆ ਨਾ ਜੀ, ਜੇ ਕਿਤੇ ਉਦਾਂ ਅਚਾਨਕ ਵੀ ਮਿਲ ਗਈ ਇਹ ਰਾਸਤੇ 'ਚ, ਇਹ ਆ ਉਹ ਕਿੱਦਾਂ ਬਲੌਕੜ, ਜੇ ਕਿਤੇ ਮੰਨ ਲਓ ਰੋਪੜ ਰੋਪੜ ਕਿਤੇ ਵੀ ਮਿਲ ਗਏ ਹੈ ਭਾਈ।
ਫਿਰ ਇਹ ਅਗਲੀ ਯਾਦ ਕਰਾ ਦਿੰਦੀ ਆ ਵੀ ਤੁਸੀਂ ਬਲੌਗਰ ਹੈ।
ਹਾਂ।
ਪਹਿਲਾਂ ਮੇਰੇ ਤੁਸੀਂ ਭੁੱਲ ਜਾਂਦੇ ਆ ਨਾ।
ਹਾਂ ਜੀ ਹਾਂ।
ਤੁਸੀਂ ਇਹਨੂੰ ਦੇਖੋ, ਡੋਰੀ ਪੈ ਰਹੀ ਆ।
ਵਾਹ ਵੀ ਵਾਹ।
ਪੁੱਤ ਜਾ ਮੈਨੂੰ ਦੋ ਰਬੜਾਂ ਲਿਆ ਕੇ ਦੇ ਕਾਲੀਆਂ।
ਜਾਈ ਪੁੱਤ ਮਾਮੀ ਤੇ ਲਿਆ ਦੇ ਬੜੀ ਤੇ।
ਇੱਕ ਸੇਫਟੀ ਪਿੰਨ ਲਿਆ ਦੇ।
ਗੁੱਤ ਭਾਵੇਂ ਸਾਡੇ ਲੱਡੂ ਦੀ ਛੋਟੀ ਜਿਹੀ ਹੋਆ।
ਸਕੂਲੋਂ ਕੱਲ ਪਾ ਕੇ ਗਈ ਆ।
ਦੋ ਰਬੜਾਂ।
ਅੱਛਾ ਜੀ।
ਪੁੱਛ ਲਾ।
ਹਾਂ।
ਕੱਲ ਇਹਨੇ ਸਕੂਲ 'ਚ ਬਣਾਇਆ ਤਾਂ 15 ਅਗਸਤ।
ਅੱਛਾ, 15 ਅਗਸਤ ਮਨਾਈ ਤੀ ਜੀ। ਆ ਮੈਂ ਦੇਖੀ ਦੀ ਕੱਲ ਵੀ ਟੌਰ ਪੂਰੀ ਦੀ ਭਾਈ।
ਹੁੰਦੀ ਆ ਕੱਲ।
ਟਿੱਕਾ ਹੋ ਗਿਆ ਦਾ।
ਚਲ ਕੋਈ ਨਾ।
ਟਿੱਕਾ ਇੱਥੇ ਪਿਆ ਪਰ ਛੋਟਾ ਨਹੀਂ ਹੋਣਾ ਹਨਾ ਜੀ, ਬੜੇ ਟਿੱਕੇ ਆ।
ਚਲ ਕੋਈ ਨਾ।
ਆ ਫੁਲਕਾਰੀਆਂ ਵੀ ਰੱਖੀਆਂ ਵੀਆਂ ਇੱਧਰ।
ਸਭ ਨੇ ਲੈਣੀਆਂ ਫੁਲਕਾਰੀਆਂ, ਮੇਰੇ ਕੋਲ ਵੀ ਪਈਆਂ ਦੀਦੀ, ਤੁਸੀਂ ਲੈਣੀ ਲੈ ਲਿਓ।
ਅੱਛਾ, ਸਾਰਿਆਂ ਨੇ ਹੀ ਲੈਣੀਆਂ। ਹਾਂ ਠੀਕ ਆ ਠੀਕ ਆ। ਭਾਈ ਮੇਕਅਪ ਹੁਣ
ਕਹਿੰਦੇ ਸੁਣ ਕੇ ਮੈਨੂੰ ਤਾਂ ਔਖਾ ਲੱਗੂਗਾ।
ਹੁਣ ਮੇਕਅਪ ਮੂਕਅਪ ਵਾਲਾ ਹੋ ਗਿਆ ਦੀਦੀ ਸਮਾਨ ਪੂਰਾ।
ਹਾਂ।
ਆ ਜੂੜਾ ਕਿਹੜੇ ਟਾਈਪ ਦਾ ਕਰਿਆ ਵਾ ਬੱਲੇ ਹੈ।
ਲੈ ਮੈਂ ਤਾਂ ਆਪ ਕਹਿੰਦੀ ਸੀ ਦੀਦੀ ਤੇਰੇ ਪਰ ਇੱਕ ਬਲੌਗ ਬਣਾਉਣਾ ਸੀ ਵੀ ਜੂੜਾ ਕਿਵੇਂ ਬਣਾਈਦਾ।
ਉਹ ਮੈਂ ਤਾਂ ਉਹ ਜੂੜਾ ਹੀ ਮੈਂ ਤਾਂ ਐ ਹੈਰਾਨ ਆ ਕਿਹੜੇ ਟਾਈਪ ਦਾ ਕਰਿਆ ਵਾ, ਡਿਜ਼ਾਈਨ ਹੀ ਬਹੁਤ ਪਾਏ ਵੇ ਜੂੜੇ ਨੂੰ।
ਉਹ ਚੱਕੀ ਦੇਖੀ, ਉਹਨੇ ਉਹ ਸਾਰਾ ਸਮਾਨ ਖੰਡਾ ਲਿਆ।
ਕਰਦਾ ਏ।
ਉਹ ਇਹ ਨਹੀਂ ਖੜਦਾ।
ਆ ਲੈ ਲੈ ਲੈ।
ਇਹਨੂੰ ਇੱਕ ਚੀਜ਼ ਫੜਾ ਦੇ।
ਲੈ ਬਈ, ਇੱਧਰ ਸਾਲੀ ਵੀ ਤਿਆਰ ਹੋ ਗਏ।
ਐ ਸਾਲੀ ਸਾਹਿਬ ਨੇ
ਜੀ ਲਿਪਸਟਿਕ ਬਿੰਦੀ ਲਾ ਦੇ ਇਹਦੇ ਬਸ।
ਮੈਂ ਨਹੀਂ।
ਇਹ ਸੋਹਣੀ ਲੱਗੂਗੀ ਉਹਦੀ।
ਤੂੰ ਇੰਨਾ ਸ਼ੁਕਰ ਕਰ ਕਿ ਸੂਟ ਪਾ ਲਿਆ, ਡੋਰੀ ਪਵਾ ਲਈ, ਤੂੰ ਹੁਣ ਸੁਰਖੀਆਂ ਬਿੰਦੀਆਂ ਤੱਕ ਨਾ ਕੰਮ ਪਹੁੰਚਾ।
ਇਹ ਵੀ ਖੋਲ ਦਵੇ।
ਘਰੇ ਧਾੜੇ ਗਈ ਤੀ, ਤਾਂ ਹੀ ਤਾਂ ਪੈਂਟ ਆਹ ਪਾ ਕੇ ਲੈ ਗਈ ਤੀ।
ਅੱਛਾ ਜੀ।
ਮੈਂ ਟਿੱਕਾ ਲਾ ਰਿਹਾ, ਵੀ ਨਜ਼ਰ ਨਾ ਲੱਗ ਜਾਵੇ।
ਆਏ ਹਾਏ।
ਤੈਨੂੰ ਨਹੀਂ ਲੱਗਦੀ ਨਜ਼ਰ, ਤੇਰੇ ਆ ਵੀ ਟਿੱਕਾ ਲੱਗਿਆ ਵਾ, ਇੱਥੇ ਵੀ ਲੱਗਿਆ ਵਾ, ਪਤਾ ਨਹੀਂ ਕਿੰਨੇ ਕੁ ਟਿੱਕੇ ਲੱਗੇ।
ਦੇਖ ਲਓ ਭਾਈ, ਅਗਲੀ ਨੂੰ ਫਿਕਰ ਆਪਣੀ, ਕਹਿੰਦੀ ਮੈਂ ਟਿੱਕਾ ਲਾ ਲਵਾਂ, ਕਿਤੇ ਨਜ਼ਰ ਨਾ ਲੱਗ ਜਾਵੇ।
ਟਿੱਕੇ ਲੱਗੇ ਹੋਏ ਆ।
ਕਿੰਨੀ ਸੋਹਣੀ ਜੁੱਤੀ ਆ ਦੱਸ ਇਹਦੀ।
ਹਾਂ।
ਕਦ ਲਈ ਤੀ ਆ?
ਕਹਿ ਮੈਂ ਹੁਣ ਲੈ ਕੇ ਆਂਦਾ ਤਾਂ ਮੰਮਾ ਨੇ।
ਔਰ ਭਾਈ ਸਾਰਿਆਂ ਦੀ ਆ। ਲੈ ਇੱਧਰ ਮਿਲੋ ਭਾਈ, ਇੱਕ ਮੈਂਬਰ ਹੋਰ ਆ ਗਿਆ।
ਸੇਫਟੀ ਪਿੰਨ ਦੇ ਦੇ।
ਸੇਫਟੀ ਪਿੰਨ ਇੱਧਰ ਹੋਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤਾਂ ਕੱਲੇ ਕੱਲੇ ਨੇ ਟੌਰ ਕੱਢੀ ਵੀ ਪੂਰੀ ਹੈ। ਵਾਹ ਵੀ ਵਾਹ।
ਮੈਨੂੰ ਕਿਆ।
ਹੁਣ ਪਤਾ ਲੱਗਦਾ ਵੀ ਤੀਆਂ ਮਨਾਉਣ ਚੱਲੀ ਸ਼ੁਭ। ਭੱਜ ਵੀ ਗਈ ਬਾਹਰ ਨੂੰ।
ਸ਼ਰਮ ਦੀ ਆ ਉਹ।
ਸ਼ਰਮ ਦੀ ਆ। ਹਾਂਜੀ ਹਾਂਜੀ, ਕਾ ਕਰਦਾ ਤੂੰ?
ਮੈਂ ਗੁੱਟੇ ਛੱਡ ਦੇ ਦੇਖਿਆ।
ਨਹੀਂ, ਇਹਦੇ ਚ ਨਹੀਂ, ਇਹ ਤਾਂ ਕੁਛ ਹੋਰ ਆ।
ਲੈ ਭਾਈ, ਪੂਰੇ ਸਾਰੇ ਜਣੇ ਹੋ ਗਏ ਰੈਡੀ। ਹਾਂ। ਨਾ ਹੁਣ ਮੇਕਅਪ ਮੂਕਅਪ ਵਾਲਾ ਨਿਬੜ ਗਿਆ ਕੰਮ?
ਹਾਂਜੀ ਹਾਂਜੀ, ਨਿਬੜ ਗਿਆ।
ਹਾਂ, ਠੀਕ ਆ, ਤਾਂ ਵੀ ਸ਼ੁਕਰ ਆ ਜੀ ਨਿਬੜ ਗਿਆ।
ਚੱਲ ਮੈਂ ਨੱਚਣਾ ਜਾ ਕੇ ਕੱਲੀ ਨੇ।
ਨੱਚਣਾ ਜਾ ਕੇ ਕੱਲੀ ਉਹ ਨੱਚੂਗੀ ਤਾਂ ਸੱਦ ਹੋਊਗੀ।
ਉਧਰ ਉਹ ਕਿਵੇਂ ਦੇਖਦਾ?
ਹੋਰ ਇਹ ਦੇਖ।
ਇਹਨੂੰ ਫਲੱਸ਼ ਬਲਦੀ ਦਿਖਦੀ ਆ ਤਾਂ ਦੇਖਦਾ।
ਦਵਿੰਦਰ ਦੀਦੀ ਨੂੰ ਫੋਨ ਕਰ ਦੋ ਕਿ ਆ ਜਾਓ ਉਰੇ ਨੂੰ। ਪੁੱਤ, ਮੈਨੂੰ ਤਾਂ ਹੀ ਫੋਨ ਨਹੀਂ, ਮੈਂ ਫੋਨ ਕਰਾਂ।
ਰੀਤ।
ਛਾਲਾਂ ਬਹੁਤ ਮਾਰਦਾ ਏ। ਲੈ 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 ਲੈ, ਲੱਡੂ ਜਿਹਾ।
ਆ ਮੋਰੀ ਜੋਨੀ, ਜੋਨੀ, ਜੋਨੀ।
ਮਿਲੋ ਜੀ ਇੱਧਰ ਚਾਚਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਰੱਖੇ ਚੜ੍ਹਦੀ ਕਲਾ ਚ। ਸੋ ਪਹੁੰਚ ਗਏ ਜੀ, ਇਹਨਾਂ ਨੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੋਇਆ, ਅਸੀਂ ਵੀ ਅਟੈਂਡ ਕਰਨ ਪਹੁੰਚ ਗਏ। ਅਸੀਂ ਕਾਹਨੂੰ ਅਟੈਂਡ ਤਾਂ ਘਰਦਿਆਂ ਨੇ ਕਰਨਾ, ਅਸੀਂ ਤਾਂ ਗਰਮੀ 'ਚ ਮਰਨਾ।
ਸਹੀ ਗੱਲ ਹੈ।
ਅਟੈਂਡ ਤਾਂ
ਜੈਸਮੀਨ ਮੈਨੂੰ ਕਹੀ ਜਾਵੇ, ਹੁਣ ਤੁਸੀਂ ਪਾ ਲਓ ਕੱਪੜੇ, ਪਾ ਲਓ। ਉਹ ਮੈਂ ਕਿਹਾ ਮੇਰਾ ਕਿਆ, ਮੈਂ ਤਾਂ ਚਾਹੇ ਲੋਅਰ 'ਚ ਚੱਲ ਜਾਵਾਂ।
ਹਾਂ, ਅਸੀਂ ਕਿਹਾ
ਪ੍ਰੋਗਰਾਮ ਤਾਂ ਤੁਹਾਡਾ।
ਪ੍ਰੋਗਰਾਮ ਤਾਂ ਤੁਹਾਡਾ।
ਹਾਂ, ਮੈਂ ਕਿਹਾ ਵੀ
ਤਾਂ ਉੱਪਰਲੇ ਅਸੀਂ ਤਾਂ ਜੇਬਾਂ ਤੋਂ ਪੈਸੇ ਕੱਢ ਕੇ ਦੇਣੇ ਵਾਲੇ ਵੀ ਆਹ ਫੜੋ ਭਾਈ।
ਬਸ ਬਸ, ਸਹੀ ਗੱਲ।
ਸਾਡਾ ਤਾਂ ਖਰਚਾ ਆਇਆ।
ਹਾਂ।
ਪ੍ਰੋਗਰਾਮ ਤਾਂ ਇਹਨਾਂ ਦਾ।
ਪ੍ਰੋਗਰਾਮ ਇਹਨਾਂ ਦਾ, ਸਹੀ ਗੱਲ ਆ ਜੀ।
ਪਰ ਉੱਥੇ ਗਰਮੀ 'ਚ ਕਿਆ ਕਰੂੰਗਾ, ਕਿਆ ਨਹੀਂ।
ਉਹੀ ਤਾਂ।
ਹੁਮਸ ਹੋ ਗਈ ਬਾਹਰ ਬੱਦਲਬਾਈ ਹੋਣ ਕਰਕੇ।
ਬਿਲਕੁਲ ਬਿਲਕੁਲ। ਆ ਗਈਆਂ ਦੀਆਂ ਸਵੇਰੇ ਕਣੀਆਂ ਜਿਹੀਆਂ ਤਾਂ ਆ ਗਈਆਂ ਦੀਆਂ ਜੀ।
ਓਨੇ ਕੁ ਕਣੀਆਂ ਨੇ ਕਿਆ ਕਰਨਾ ਸਾਲੀਆਂ ਨੇ, ਉਹਦਾ ਸਮਾਂ ਉਲਟਾ ਪੜਦਾ ਹੈਗਾ।
ਜ਼ਿਆਦਾ ਜ਼ਿਆਦਾ ਪੜਦਾ ਹੋ ਜਾਂਦੀ ਸਗੋਂ।
ਹਾਂ, ਹੁਮਸ ਜੀ ਹੋਈ ਪਈ, ਜਮਾਂ ਹੀ ਬੁਰਾ ਹਾਲ ਆ।
ਹਾਂ ਜੀ, ਹਾਂ ਹਾਂ ਹਾਂ। ਮਿਲੋ ਜੀ ਇੱਧਰ ਪਾਪਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ, ਹੁਣ ਤਿਆਰ ਹੋ ਗਏ ਸਾਰੇ ਮੈਂਬਰ ਤੇ ਹੁਣ ਦੋ ਚਾਰ ਜਣੇ ਰਹਿ ਗਏ ਜੀ, ਆਪਣੇ ਘਰ ਚੋਂ ਹੀ ਆ ਉਹ, ਉਹਨਾਂ ਨੇ ਆਉਣਾ ਬਸ, ਉਹਨਾਂ ਨੂੰ ਹੀ ਉਡੀਕਦੇ।
ਬੁਲਾ ਲਓ ਉਹਨਾਂ ਨੂੰ। ਟਾਈਮ ਪਤਾ ਨਹੀਂ ਕਿੰਨਾ ਦਿੱਤਾ ਬਾਈ ਨੇ ਉੱਥੇ।
ਟਾਈਮ ਜੀ, ਉਹ ਕਹਿੰਦੇ ਵੀ 2 ਵਜੇ ਹਾਲ ਖਾਲੀ ਚਾਹੀਦਾ ਸਾਨੂੰ।
ਬਸ ਉਹ ਤੁਸੀਂ ਪਹੁੰਚਣਾ ਚਾਹੀਦਾ।
ਕਿੰਨਾ ਹੋ ਗਿਆ ਜੀ ਟਾਈਮ?
11 ਦਾ।
11 ਵੱਜ ਗਏ। ਉਹੀ 12 ਵਜੇ ਇਹ ਪਹੁੰਚੂਗੇ, 2 ਘੰਟੇ ਇਹਨਾਂ ਕੋਲ। ਚਲੋ ਟਾਈਮ ਤਾਂ ਵੈਸੇ
2 ਘੰਟੇ ਵੀ ਬਹੁਤ ਆ, ਇਹਨਾਂ ਤਾਂ ਘੰਟੇ 'ਚ ਜੀਭਾਂ ਨਿਕਲ ਜਾਣੀਆਂ ਸਾਰਿਆਂ ਦੀਆਂ।
ਗੱਲ ਤਾਂ ਹੋਈ। ਕਿੰਨਾ ਕੁ ਨੱਚੂਗੀਆਂ?
ਅਸਲ ਪਤਾ ਕਿਆ ਹੁੰਦਾ, ਜੇ ਤਾਂ ਘਰ 'ਚ ਕੋਈ ਫੰਕਸ਼ਨ ਹੋਵੇ, ਫਿਰ ਤਾਂ ਕੁਛ ਨੱਠ ਭੱਜ ਹੁੰਦੀ ਹੈ, ਇਹੋ ਜਿਹਾ ਪ੍ਰੋਗਰਾਮ 'ਚ ਇੰਜੋਇਮੈਂਟ ਕਰ ਹੁੰਦਾ।
ਹਾਂਜੀ,
ਇਹ ਤਾਂ ਇੱਕ ਬੰਨੋਗਿਰੀ ਦੇ ਵਿੱਚ ਆਪਾਂ ਨੇ ਪ੍ਰੋਗਰਾਮ ਕਰਨਾ।
ਹਾਂਜੀ, ਹਾਂ ਹਾਂ।
ਉਹਦੇ ਵਿੱਚ ਥੱਕ ਵੀ ਜਾਣਾ, ਬੁਰਾ ਹਾਲ, ਬਸ ਐਂ ਮਤਲਬ ਰੂਟੀਨ। ਉਹ ਟਾਈਮ ਤਾਂ ਬੰਦਾ ਫ੍ਰੀ ਹੀ ਹੁੰਦਾ ਜਾਂ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ।
ਸਹੀ ਗੱਲ।
ਰੋਟੀ ਪਾਣੀ ਵਾਲੇ ਦੀ ਡਿਊਟੀ ਸਾਰਿਆਂ ਦੀ ਹੁੰਦੀ, ਸਫਾਈ ਕਰਨ ਵਾਲੇ ਦੀ ਅਲੱਗ ਹੁੰਦੀ ਹੈ। ਹਾਂ। ਬੰਦਾ ਫ੍ਰੀ ਹੁੰਦਾ, ਜਨਾਨੀਆਂ ਫ੍ਰੀ ਹੁੰਦੀਆਂ, ਉਹ ਸਾਰਾ ਦਿਨ ਆਪਣਾ ਇੰਜੋਇਮੈਂਟ ਚਲੀ ਜਾਂਦਾ। ਹੁਣ ਤਾਂ ਬੰਨੋਗਿਰੀ ਹੈ ਬਸ।
ਬਿਲਕੁਲ,
ਵੀ ਹਾਂ, ਇੰਨੇ ਵਜੇ ਫ੍ਰੀ ਕਰਦਾ, ਇੰਨੇ ਵਜੇ ਜਾਣਾ। ਉਹਦੇ ਵਿੱਚ ਐ ਹੋ ਜਾਂਦਾ ਵੀ 2 ਘੰਟੇ 'ਚ ਕਿਆ ਕਰ ਲਈਏ, ਕਿਆ ਨਾ ਕਰੀਏ।
ਹਾਂ, ਇਹ ਤਾਂ ਹੈ ਜੀ।
ਕਿਹੜੇ ਗਾਣੇ ਪਰ ਨੱਚ ਲਈਏ, ਕਿਹੜੇ ਪਰ ਨਾ ਨੱਚੀਏ।
ਬਿਲਕੁਲ।
ਬਸ ਆਹੀ ਕੁਛ ਸੋਚੀ ਜਾਣਾ ਉੱਥੇ।
ਸਹੀ।
ਹੁਣ ਗਾਣੇ ਵੀ ਨਹੀਂ 2 ਘੰਟੇ 'ਚ ਪਸੰਦ ਆਉਣੇ ਵੀ ਕਿਹੜਾ ਲਾਉਣਾ, ਕਿਹੜਾ ਨਾ, ਸੁੱਝਦਾ ਉਹਦੇ ਟਾਈਮ।
ਸਹੀ ਗੱਲ ਹੈ।
ਕਿਹੜਾ ਲਾਉਣਾ, ਕਿਹੜਾ ਨਹੀਂ।
ਗਾਣੇ ਤਾਂ ਮੈਨੂੰ ਲੱਗਦਾ ਇਹ ਪਹਿਲਾਂ ਲੱਭੀ ਬੈਠੀਆਂ ਹੋਣੀਆਂ, ਇਹ ਕੱਲ੍ਹ ਦੀਆਂ ਲੱਗੀਆਂ ਹੋਈਆਂ ਫੋਨ।
ਦੇਖ ਲਈ ਜਾ ਕੇ ਉੱਥੇ ਸਿਰ ਖੁਰਚਣੇ ਸਾਰਿਆਂ ਨੇ ਵੀ ਕਿਹੜਾ ਲਾਈਏ, ਕਿਹੜਾ ਨਹੀਂ।
ਚਲੋ ਦੇਖਦੇ ਆ ਹੁਣ ਤੇ।
ਚਲੋ ਚੱਲੀਏ, 11 ਵਜੇ ਦਾ ਟਾਈਮ ਦਿੱਤਾ ਵਾ, ਤੁਸੀਂ ਇੱਥੇ ਵਜਾਤੇ 11, ਸਾਰੇ ਰੈਡੀ ਹੋ ਗਏ, ਤੁਸੀਂ ਰਹਿ ਗਏ।
ਉਹ ਅਸੀਂ ਤਾਂ ਕੱਦੇ ਰੈਡੀ ਬੈਠੇ, ਤੁਹਾਨੂੰ ਉਡੀਕਦੇ।
ਚਲੋ ਫਿਰ ਹੁਣ ਤੁਸੀਂ ਕਿਹਨੂੰ ਦੇਖਦੇ ਆ, ਕੌਣ ਨਹੀਂ ਰੈਡੀ?
ਹੁਣ ਤਾਂ ਤੁਹਾਡੇ
ਉਹ ਉਹਨਾਂ ਨੇ
ਉਹਨਾਂ ਨੇ ਗੱਲ ਹੋ ਗਈ, ਉਹ ਕਹਿੰਦੇ ਅਸੀਂ ਆਪੇ ਆ ਜੂਗੇ, ਸਾਨੂੰ ਟਾਈਮ ਲੱਗਣਾ ਥੋੜਾ ਜਿਹਾ।
ਅੱਛਾ, ਉੱਥੇ ਹੀ ਪਹੁੰਚ ਜੂਗੇ?
ਕਹਿੰਦੇ ਅਸੀਂ ਆਪੇ ਆ ਜਾਣਾ ਉੱਥੇ।
ਅੱਛਾ।
ਚਲੋ ਫਿਰ, ਚਲੋ ਲੋ ਵਾਹਿਗੁਰੂ।
ਚਲੋ ਫਿਰ ਤਾਂ, ਚਲੋ ਫਿਰ ਤਾਂ ਤੁਰੀਏ, ਹੋਰ ਕਿਆ। ਲੈ ਕੇ ਰੱਬ ਦਾ ਨਾਮ।
ਪਾਪਾ ਜੀ, ਆ ਬੰਦਾ ਦੇਖਿਆ ਕਦੇ?
ਓਏ ਪਾਪਾ ਜੀ।
ਸੂਟ 'ਚ।
ਪਹਿਲੀ ਵਾਰ ਦੇਖਿਆ।
ਅੱਜ ਦਾ ਸੂਟ 'ਚ, ਸਹੀ ਗੱਲ ਆ, ਸੂਟ 'ਚ ਤਾਂ ਮੈਂ ਵੀ ਪਹਿਲੀ ਵਾਰ ਦੇਖੀ ਆ ਜੀ ਇਹ।
ਚਾਹ ਚੂਹ ਤਾਂ ਪਿਲਾ ਦੋ।
ਹਾਂ, ਚਾਹ ਪੀਣੀ ਹੈ?
ਉਹ ਕੱਢੀ ਦੇਖਦੀ ਹੈ।
ਮੈंने ਵੀ ਦੇਖਿਆ।
ਚਾਹ ਪੀਣੀ ਮੁੱਕ।
ਤੂੰ ਸਤਿ ਸ੍ਰੀ ਅਕਾਲ।
ਚਾਹ ਦੀ ਬਹੁਤ ਫੈਨ ਆ ਜੀ ਇਹ, ਪਾਪਾ ਜੀ ਦੇ ਹੱਥ ਦੀ ਚਾਹ ਦੀ।
ਇੱਧਰ ਮੇਰੀ ਕੁੜੀ ਦੇਖੋ।
ਉਰੇ ਆ ਨੂਰੂ।
ਸਤਿ ਸ਼੍ਰੀ ਅਕਾਲ।
ਇੱਧਰ ਨੂੰ ਆ ਪੁੱਤ।
ਉਰੇ, ਉਰੇ ਖੜ ਕੇ ਬੁਲਾ, ਹੁਣ ਬੁਲਾ। ਚਲੋ ਉੱਠੋ ਚਾਚਾ ਯਾਰ, ਤੁਸੀਂ ਉੱਠੋਗੇ ਤਾਂ।
ਚਲੋ ਜੀ, ਚਲੋ ਫਿਰ।
ਨਾ ਬੁਲਾਈ ਸਤਿ ਸ੍ਰੀ ਅਕਾਲ ਵੀ ਤਾਂ ਨੂਰ, ਓ ਨੂਰ।
ਲਓ ਜੀ, ਇੱਧਰ ਮੰਮੀ ਨੂੰ ਬਾਈ, ਮੰਮੀ ਰਹਿ ਗਈ ਨਹੀਂ ਮਿਲਾਉਣ ਤੇ। ਮੰਮੀ, ਤੈਂ ਮੰਮੀ ਸੂਟ ਸਾਦਾ ਜਿਹਾ ਹੀ ਪਾ ਲਿਆ, ਕੋਈ ਹੋਰ ਪਾ।
ਠੀਕ ਹੈ, ਮੈਂ ਕਿਹੜਾ ਤੇ ਨੱਚਣਾ ਕੁੱਦਣਾ ਈ।
ਹਾਂ। ਤੂੰ ਵੀ ਚਾਰ ਕੁ ਪੈਰ ਮਾਰ ਲਈ।
ਨਾ ਬਾਬਾ, ਗਰਮੀ ਲੱਗਦੀ ਆ।
ਹਾਂ।
ਠੀਕ ਆ ਸੂਟ। ਹਾਂ।
ਚਲੋ ਇੱਕ ਦੋ ਬੰਦੇ ਤਾਂ ਨਿਆਣੇ ਸਾਂਭਣ ਪਰ ਵੀ ਚਾਹੀਦੇ।
ਸੀਸੀ ਲੈ ਲੈਂਦਾ ਤੇ।
ਚਲੋ ਫਿਰ ਹੁਣ ਖਿੱਚੀਏ ਤਿਆਰੀ, ਹੁਣ ਰੱਖੀਏ ਸਮਾਨ ਗੱਡੀਆਂ 'ਚ। ਤੇ ਉਹ ਇਹਦੇ ਮੈਂ ਹੈ ਕੁਛ ਡਿੱਗੀ ਮੈਂ ਰੱਖਣੇ ਵਾਲਾ।
ਚੱਲ ਲੈ ਚੱਲਦੇ, ਤਿੰਨੇ ਲੈ ਚੱਲਦੇ, ਜੇ ਵਾਧਾ ਘਾਟਾ ਹੋਵੇ।
ਕਿੰਨੇ ਜਾਣੇ ਆ ਜੀ ਆਪਾਂ?
ਇੰਨੇ ਤਾਂ ਹੈ ਨਹੀਂ, ਆਹੀ ਤਾਂ ਹੈਗੇ ਆ। ਇੱਕ ਹਰੀ ਵਾਲੀ ਆਂਟੀ ਨੇ ਕਦੇ ਚੜ੍ਹਨਾ ਮੋੜ।
ਉਹ ਬਸ ਉਹ ਤਾਂ ਮੇਰੇ ਨਾਲੇ ਬਹਿ ਜਾਣਾ, ਮੇਰੇ ਤੇ ਅੱਠ ਜਣੇ ਬਹਿ ਜਾਣੇ।
ਅੱਠ ਜਣੇ ਬਹਿ ਜਾਣੇ, ਹਾਂ, ਇਹਦੇ ਚ ਜੀ, ਸਹੀ ਗੱਲ।
ਚਲੋ ਵੀ ਜੇ ਤਿੰਨ ਜਣੀਆਂ, ਤਿੰਨ ਚਾਰ ਜਣੀਆਂ ਹੋਣ ਐਡਜਸਟ ਕਰਨੀਆਂ।
ਨਹੀਂ,
ਫੇਰ ਸਰਦੀ ਨੂੰ ਤਾਂ ਹੋ ਜੂਗੀਆਂ।
ਮੇਰੀ ਗੱਲ ਸੁਣ, ਭਾਬੀ ਹੋਰਾਂ ਨੇ ਕਾਹਦੇ 'ਤੇ ਜਾਣਾ ਉਹਨਾਂ ਨੇ?
ਉਹ ਕਹਿੰਦੇ ਸੰਤੂ ਨਾਲ ਆਉਣਾ।
ਅੱਛਾ।
ਇਹ ਨਹੀਂ ਪਤਾ ਫਿਰ ਉੱਥੇ ਤੇ ਕਿਵੇਂ ਆਉਂਗੇ।
ਨਹੀਂ, ਗੱਡੀ 'ਚ ਉਹ ਉਹਨਾਂ ਨੇ ਰੱਖ ਲੈਣੀ ਉੱਥੇ।
ਬਸ ਫਿਰ ਠੀਕ ਆ।
ਚੱਲ ਫੇਰ ਤਾਂ ਠੀਕ ਆ, ਫੇਰ ਤਾਂ ਤਿੰਨ ਗੱਡੀਆਂ ਹੋ ਜਾਣੀਆਂ।
ਸਰ ਗਿਆ ਫਿਰ ਆਪਣਾ।
ਫੇਰ ਤਾਂ ਦੋ ਗੱਡੀਆਂ ਘਰ ਤੇ ਲੈ ਜਾਂਦੇ ਆ। ਫੇਰ ਐਂ ਕਰੋ ਜੀ, ਇਹਨੂੰ ਰਹਿਣ ਦਿਓ ਤੁਸੀਂ, ਰਹਿਣ ਦਿਓ, ਰਹਿਣ ਦਿਓ ਇਹਨੂੰ।
ਹੋਰ ਕੀ ਭਾਜੀ, ਫਿਰ ਸਰ ਜਾਣਾ ਆਪਣਾ।
ਫੇਰ ਆਪਣਾ ਸਰੇ ਜਾਣ। ਆਹੋ ਦੀਦੀ, ਤੁਸੀਂ ਉੱਧਰੇ ਬਹਿ ਜਾਓ। ਨਾ, ਆਪਾਂ ਚੱਲਦੇ ਇਹਦੇ 'ਚ। ਇਹਦੇ 'ਚ ਕਿਹਨੇ ਕਿਹਨੇ ਜਾਣਾ ਜੈਸਮੀਨ? ਇੱਕ ਤਾਂ ਤੂੰ ਹੋ ਗਈ, ਹੋਰ? ਹਾਂ, ਜੀਜਾ ਹੋ ਜੂਗਾ ਨਾਲ। ਬਸ ਠੀਕ ਆ, ਚਲੋ ਤੁਸੀਂ ਫਿਰ, ਚਲੋ ਨਿਕਲੋ, ਆ ਗਏ ਅਸੀਂ ਵੀ ਤੁਹਾਡੇ ਨਾਲੇ। ਲਓ ਜੀ, ਕਹਿੰਦੇ ਰੇਹੜੀ ਵੀ ਲੈ ਕੇ ਜਾਣੀ ਆ ਸਾਈਕਲ ਹੀ। ਇਹ ਮੰਮੀ, ਇਹ ਖੁੱਲ ਜੂਗਾ? ਮੈਨੂੰ ਨਹੀਂ ਲੱਗਦਾ ਖੁੱਲੂਗਾ। ਨਹੀਂ।
ਆਹ ਚੀਜ਼ ਇਕੱਠੀ ਹੋ ਜਾਂਦੀ ਆ।
ਉਹ ਲੈ ਇੱਕ ਮਿੰਟ, ਮੈਂ ਦੇਖਾਂ। ਹਾਂ।
ਆਹ ਬਟਨ ਬੁਟਨ ਨਹੀਂ ਆਏਗਾ।
ਲੈ ਉਰੇ ਮੈਂ ਦੇਖਾਂ, ਇੱਕ ਮਿੰਟ ਖੜ ਜਾ।
ਇਕੱਠੀ ਤਾਂ ਹੁੰਦੀ ਹੋਣੀ ਹੁੰਦੇ ਆ।
ਇਹ ਬਟਨ ਜਦ ਹੁੰਦੇ, ਇਹ ਤਾਂ ਉਹ ਹੁੰਦੇ ਆ, ਆਹ ਚੀਜ਼
ਹੋਣੀ ਨਹੀਂ ਇਹ, ਤੁਸੀਂ ਉਹ ਕਹੀ ਜਾਂਦੇ ਹੋਣੀ ਆ ਇਹ।
ਮੈਂ ਤਾਂ ਕਹਿੰਦਾ ਸਾਈਕਲ ਨੂੰ ਰਹਿਣ ਦੇ।
ਮੰਮੀ ਤੂੰ ਚੱਲ ਫਿਰ।
ਲੈ ਲਈ ਚੁੰਗਲੀ, ਲੈ ਲਈ।
ਰੱਖ ਨਹੀਂ ਹੁੰਦੀ ਦੀਦੀ, ਦੋ ਤਿੰਨ ਵਾਰ ਅਸੀਂ ਟਰਾਈ ਕਰ ਲਈ। ਹੋ ਗਈ, ਹੋ ਗਈ।
ਹੋ ਗਈ, ਹੋ ਗਈ।
ਹੋ ਗਈ, ਹੋ ਗਈ, ਬਣ ਗਈ ਗੱਲ।
ਚਲੋ।
ਥੋੜਾ ਜਿਹਾ ਫਰਕ ਪਿਆ, ਕੋਈ ਜ਼ਿਆਦਾ ਫਰਕ ਨਹੀਂ ਪਿਆ।
ਚਲੋ ਫੇਰ ਵੀ ਕੁਛ ਵੀ ਆ, ਪਿੱਛੇ ਲੰਬੀ ਜਿਹੀ ਲੋਟ ਪਾ ਲਓ ਇਹਨੂੰ। ਉਧਰ ਬੈਠੇ ਆ।
ਇੱਧਰ ਸਾਡੀ ਗੱਡੀ, ਸਾਡੀ ਗੱਡੀ ਚੋਂ ਪਹਿਲਾਂ ਖੇਤਾਂ ਵਾਲਾ ਸਮਾਨ ਹੀ ਨਹੀਂ ਮੁੱਕਦਾ। ਪੈਪ।
ਭਾਈ, ਇਹ ਵੀ ਜ਼ਰੂਰੀ ਚਾਹੀਦਾ ਖੇਤਾਂ ਵਾਲਾ ਸਮਾਨ।
ਕੋਈ ਨਹੀਂ, ਹਰੀ ਵਾਲੀ ਆਂਟੀ ਅਸੀਂ ਆਪਣੇ ਨਾਲ ਬਿਠਾ ਲੈਂਦੇ ਆ।
ਚਲੋ ਜਾਨੂ, ਤੁਸੀਂ ਚਲੋ।
ਬਣ ਗਈ ਗੱਲ। ਉੱਥੇ ਆਇਆ ਮਨਕੀਰਤ ਨੇ ਕਰਨੇ ਤੰਗ, ਉਹ ਫੇਰ ਇਹਦੇ 'ਚ ਟਿਕ ਜਾਂਦਾ ਉਹ ਵਧੀਆ। ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਤੁਹਾਨੂੰ ਹੁਣ ਅਗਲੇ ਵਲੌਗ 'ਚ।
ਸਾਡੇ ਕੋਲ ਚੁੱਪ ਨਹੀਂ ਹੁੰਦਾ ਉਹ।
ਹੋਰ ਕਿਆ।
ਨਹੀਂ ਤਾਂ ਬੰਦਾ ਖੁਦ ਚੱਕ ਲਵੇ।
ਆਹੋ, ਇਹ ਤਾਂ ਹੈ, ਹੁਣ ਖੜਦਾ ਹੀ ਟਿਕਦਾ ਹੀ ਉਹ ਇਹਨਾਂ ਕੋਲ ਆ।
ਚਲੋ ਫਿਰ ਤੁਸੀਂ ਤੁਰੋ।
ਇਹਦੇ ਵਿੱਚ ਟਿਕ ਜਾਂਦਾ ਦੀਦੀ ਉਦਾਂ। ਇਹਦੇ 'ਚ ਤਾਂ ਆਰਾਮ ਨਾਲ ਬੈਠਾ ਰਹਿੰਦਾ, ਬਸ ਘੁਮਾਉਣੇ ਵਾਲਾ ਬੰਦਾ ਚਾਹੀਦਾ।
ਬਾਪੂ, ਚਲੋ ਚੱਲੀਏ।
ਮਨਵੀਰ ਨੇ ਖੁਲਾਈ ਜਾਣੀ ਹੈ, ਮਨਵੀਰ ਹੈਗਾ।
ਮਨਵੀਰ ਹੈਗਾ, ਹਾਂ।
ਗੁਰਲੀਨ ਹੈਗੀ ਹੈ। ਚਲੋ ਫਿਰ।
ਚਲੋ।
ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਹੁਣ ਅਗਲੇ ਵਲੌਗ 'ਚ।